ਅੱਜ ਦੀ ਇਸ ਰੈਲੀ ਦੇ ਵਿੱਚ ਸ਼ਾਮਲ ਸਾਡੀ ਇਸ ਰੈਲੀ 'ਚ ਭਰਾਤਰੀ ਜਥੇਬੰਦੀ ਦੇ ਆਗੂ ਸਹਿਬਾਨ ਆਏ ਨੇ। All India Mazhabi Sikh Welfare Association ਦੇ ਸਮੁੱਚੀ ਕੇਂਦਰੀ ਤੇ ਸਟੇਟ ਦੀ ਲੀਡਰਸ਼ਿਪ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਆਉਣਾ ਤਾਂ ਅੱਜ ਸਾਡੇ ਸਮਾਜ ਦੇ ਲੀਡਰ ਸੁਖਵਿੰਦਰ ਡੈਣੀ ਨੇ ਵੀ ਆਉਣਾ ਸੀ, ਪਰ ਉਹਨਾਂ ਦੀ ਸਿਹਤ ਖਰਾਬ ਹੋਣ ਕਾਰਨ ਨਹੀਂ ਪਹੁੰਚੇ। ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੀ ਸਮੁੱਚੀ ਟੀਮ ਪਹੁੰਚੀ ਹੈ, ਉਹਨਾਂ ਦੀ ਥਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ। ਵਿਦਿਆਰਥੀ ਜਥੇਬੰਦੀ ਦੇ ਆਗੂ ਰਜਿੰਦਰ ਮੌੜ ਜੀ ਉਹ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਅੱਜ ਦੀ ਇਸ ਰੈਲੀ ਨੂੰ ਸਫਲ ਕਰਨ ਵਾਸਤੇ ਮੈਂ ਸਮੁੱਚੀ ਜ਼ਿਲ੍ਹੇ ਦੀ ਟੀਮ, ਨਿੱਕਾ ਸਿੰਘ ਬਹਾਦਰਪੁਰ, ਗੁਲਾਬ ਸਿੰਘ ਖੀਵਾ, ਬਾਲਮ ਸਿੰਘ ਢੈਪੀ, ਮਨਜੀਤ ਕੌਰ ਜੋਗਾ, ਭੋਲਾ ਝੱਬਰ, ਸਤਪਾਲ ਬਹਿਣੀਵਾਲ, ਪ੍ਰਦੀਪ ਗੁਰੂ, ਇਹਨਾਂ ਤਮਾਮ ਸਾਡੀ ਜਿਹੜਾ ਜ਼ਿਲ੍ਹਾ ਕਮੇਟੀ ਦੇ ਆਗੂ ਨੇ, ਉਹਨਾਂ ਨੂੰ ਵਧਾਈ ਦਿੰਦਾ ਕਿ ਤੁਹਾਡੀ ਮਿਹਨਤ ਦੀ ਬਦੌਲਤ ਅੱਜ ਦੀ ਇਹ ਹੱਲਾ ਬੋਲ ਰੈਲੀ ਸਫਲ ਹੋਈ ਹੈ। ਔਰ ਸੂਬੇ ਦੇ ਆਗੂ ਮੱਖਣ ਸਿੰਘ ਰਾਮਗੜ੍ਹ ਜੀ, ਸ਼ਿੰਗਾਰਾ ਸਿੰਘ ਚਹਾਨਕੇ ਜੀ, ਜਸਵੰਤ ਸਿੰਘ ਖਾਲਸਾ ਪੂਲੀ ਜੀ, ਸਾਡੇ ਬਜ਼ੁਰਗ ਜਿਹੜੇ ਮਜ਼ਦੂਰ ਆਗੂ ਨੇ, ਉਹ ਵੀ ਪਹੁੰਚੇ ਨੇ। ਸੁਖਜੀਵਨ ਮੌੜ, ਇਹ ਵੀ ਸਾਡੀ ਇਸ ਰੈਲੀ ਦੇ ਵਿੱਚ ਪਹੁੰਚੇ ਨੇ ਤੇ ਪਿੰਡਾਂ ਦੇ ਆਗੂ, ਵਰਕਰ, ਵੀਰੋ, ਮਾਈਓ, ਭੈਣੋ, ਪਹਿਲੀ ਬੇਨਤੀ ਸੁਣਿਓ ਸਾਰੇ ਮਾਈ ਭੈਣ, ਵੀਰ, ਬਜ਼ੁਰਗ, ਆਪਾਂ ਪਹਿਲਾਂ ਖੁਸ਼ਖਬਰੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਮਾਈਓ ਭੈਣੋ, ਛੇ ਮਹੀਨਿਆਂ ਤੋਂ ਜਿਹੜਾ ਕੇਂਦਰ ਤੇ ਪੰਜਾਬ ਦੀ ਝਾੜੂ ਵਾਲੀ ਸਰਕਾਰ ਨੇ ਸਾਡੇ ਕੰਮ ਬੰਦ ਕਰਤੇ ਸੀ, ਉਹ ਕੰਮ ਬੰਦ ਕਰਤੇ ਜਿੱਥੇ ਮਜ਼ਦੂਰਾਂ ਦਾ ਡੇਢ ਡੇਢ ਸੌ, ਦੋ ਦੋ ਸੌ ਬੰਦਾ ਕੰਮ ਕਰਦਾ ਸੀ। ਸੋਲਾਂ ਅਗਸਤ ਤੋਂ ਮਾਨਸਾ ਦੇ ਅੰਦਰ ਮਾਈਓ ਭੈਣੋ, ਜਰਨੈਲ ਸਿੰਘ ਮਾਨਸਾ ਦੀ ਅਗਵਾਈ ਦੇ ਵਿੱਚ ਅਸੀਂ ਮੋਰਚਾ ਸ਼ੁਰੂ ਕੀਤਾ।
ਅੱਜ ਇੱਕ ਸੌ ਸਤਾਰਾਂ ਦਿਨ ਵੀਰੋ ਉਸ ਮੋਰਚੇ ਨੂੰ ਹੋ ਚੁੱਕੇ ਨੇ, ਇੱਕ ਸੌ ਸਤਾਰਾਂ ਦਿਨ ਉਸ ਮੋਰਚੇ ਨੂੰ ਹੋ ਚੁੱਕੇ ਨੇ। ਤੇ ਤੁਹਾਡੇ ਲਈ ਖੁਸ਼ਖਬਰੀ ਇਹ ਹੈ, ਅਸੀਂ ਕੋਈ ਐਮਐਲਏ ਨਹੀਂ, ਐਮਪੀ ਨਹੀਂ, ਮੰਤਰੀ ਨਹੀਂ, ਤੁਸੀਂ ਲੋਕ ਤਕੜਿਆਂ ਦੀਆਂ ਗੱਲਾਂ 'ਚ ਆ ਕੇ, ਤਕੜੇ ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਪਿੰਡਾਂ ਦੇ ਧਨਾੜ ਚੌਧਰੀ ਉਹ ਸਾਡੇ ਲੋਕਾਂ ਨੂੰ ਆਖਣਗੇ ਕੁਛ ਨਹੀਂ ਬਣਦਾ ਤੇ ਧਰਨਿਆਂ ਨਾਲ, ਕੁਛ ਨਹੀਂ ਬਣਦਾ ਦਰੀਆਂ ਵਿਛਾ ਕੇ, ਉਲਟਾ ਉੱਥੇ ਡਾਂਗਾਂ ਪੈਣਗੀਆਂ। ਤੇ ਮਾਈਓ ਭੈਣੋ, ਤੁਹਾਡੇ ਸਹਿਯੋਗ ਨਾਲ, ਤੁਹਾਡੀ ਤਾਕਤ ਨਾਲ ਅਸੀਂ ਇੱਕ ਸੌ ਸਤਾਰਾਂ ਦਿਨ ਦਰੀ ਵਿਛਾ ਕੇ ਕੇਂਦਰ ਦੇ ਮੰਤਰੀ ਨੂੰ ਮਜਬੂਰ ਕਰਤਾ ਪੰਜਾਬ ਆ ਕੇ ਤੁਹਾਡੇ ਨਾਲ ਗੱਲਬਾਤ ਕਰਨ ਲਈ। ਔਰ ਇਹਦੇ ਨਾਲ ਵੱਡੀ ਖੁਸ਼ਖਬਰੀ ਤੁਹਾਡੇ ਲਈ, ਸੌ ਦਿਨ ਕੰਮ ਸੀ ਸਾਡਾ, ਸੌ ਦਿਨ ਕੰਮ ਸੀ, ਅਸੀਂ ਮੰਗਿਆ ਸੀ ਦੋ ਸੌ ਦਿਨ, ਇਹ ਸਾਨੂੰ ਸਾਲ ਦੇ ਵਿੱਚ ਘੱਟੋ ਘੱਟ ਦੋ ਸੌ ਦਿਨ ਕੰਮ ਦਿਓ, ਕਿਉਂਕਿ ਖੇਤਾਂ 'ਚੋਂ ਕੰਮ ਚਲਿਆ ਗਿਆ, ਹਰ ਜਗ੍ਹਾ ਮਸ਼ੀਨਰੀ ਆ ਗਈ, ਮਜ਼ਦੂਰ ਦੇ ਹੱਥ ਦੇ ਵਿੱਚੋਂ ਮਸ਼ੀਨਾਂ ਨੇ ਕੰਮ ਖੋਹ ਲਿਆ। ਸਾਡੇ ਕੋਲੇ ਜੇ ਬਚਿਆ ਤਾਂ ਨਰੇਗਾ ਕਾਨੂੰਨ ਬਚਿਆ, ਸੌ ਦਿਨਾਂ ਨਾਲ ਸਾਡਾ ਗੁਜ਼ਾਰਾ ਨਹੀਂ, ਉਲਟਾ ਤੁਸੀਂ ਕੰਮ ਬੰਦ ਕਰਤੇ ਸਾਡੇ। ਤੇ ਮਾਈਓ ਭੈਣੋ ਵੀਰੋ, ਤੁਹਾਡੇ ਲਈ ਖੁਸ਼ਖਬਰੀ ਹੈ, ਤੁਸੀਂ ਵਧਾਈ ਦੇ ਪਾਤਰ। ਆਪਾਂ ਸਵਾ ਸੌ ਦਿਨ ਦਰੀ ਵਿਛਾ ਕੇ ਸੌ ਦਿਨਾਂ ਦੇ ਨਾਲ ਨਾਲ ਪੰਜਾਹ ਦਿਨਾਂ ਦਾ ਹੋਰ ਵਾਧਾ ਕਰਵਾ ਲਿਆ, ਡੇਢ ਸੌ ਦਿਨ ਹੋ ਗਿਆ ਆਪਣਾ ਕੰਮ ਦਾ। ਇਹ ਸਤਾਈ ਤਰੀਕ ਨੂੰ ਪੰਜਾਬ ਦੇ ਅੰਦਰ ਕੇਂਦਰੀ ਮੰਤਰੀ ਆਇਆ ਖੁਦ ਆਪ ਚੱਲ ਕੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਨਾਲ ਮੀਟਿੰਗ ਕਰਨ ਵਾਸਤੇ। ਮਾਇਓ ਭੈਣੋ, ਮਜ਼ਦੂਰੋ, ਦਲਤੋ, ਓਏ ਭਰਾਵੋ, ਆਪਣੀ ਚਾਲੀ ਪਰਸੈਂਟ ਗਿਣਤੀ ਹੈ, ਚਾਲੀ ਪਰਸੈਂਟ। ਕਿਸਾਨਾਂ ਨੂੰ ਤਾਂ ਡੇਢ ਸਾਲ ਲੱਗਿਆ ਦਿੱਲੀ ਦੇ ਵਿੱਚ ਬੈਠ ਕੇ ਮੋਦੀ ਦੀ ਗੋਡਰੀ ਲਵਾਉਣ ਵਾਸਤੇ। ਜੇ ਤੁਸੀਂ ਭਾਈਚਾਰਾ ਆ ਜਾਤ ਪਾਤ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆ ਅਕਾਲੀਆਂ ਕਾਂਗਰਸੀਆਂ ਦੇ ਮਗਰ ਲੱਗਣ ਲਈ ਥਾਂ ਤੁਸੀਂ ਆਪਦੇ ਆਜ਼ਾਦ ਝੰਡੇ ਦੀ ਤਾਕਤ ਬਣਾ ਲਓ।
ਸਾਡੀ ਇੰਨੀ ਤਾਕਤ ਹੈ, ਸਾਨੂੰ ਦੋ ਸਾਲ ਜਾਂ ਡੇਢ ਸਾਲ ਲਾਉਣ ਦੀ ਲੋੜ ਨਹੀਂ। ਅਸੀਂ ਤਾਂ ਮੁੱਖ ਮੰਤਰੀ ਮਾਨ ਤੇ ਮੋਦੀ ਦੀ ਡੇਢ ਦਿਨ ਦੇ ਵਿੱਚ ਗੋਡਣੀ ਲਵਾ ਦਈਏ, ਜੇ ਤੁਸੀਂ ਭਾਈਚਾਰਾ ਇਕੱਠੇ ਹੋ ਜਾਓ। ਇੰਨੀ ਤਾਕਤ ਹੈ ਆਪਣੀ। ਸਾਡੀ ਮੰਗ ਹੈ ਕਿ ਤਿੰਨ ਸੌ ਛਿਆਲੀ ਰੁਪਈਆ ਨਾਲ ਸਾਡਾ ਗੁਜ਼ਾਰਾ ਨਹੀਂ, ਅੱਠ ਸੌ ਰੁਪਿਆ ਦਿਹਾੜੀ ਕਰੋ, ਦੋ ਸੌ ਦਿਨ ਕੰਮ ਦੇਵੋ ਹਰ ਮਜ਼ਦੂਰ ਨੂੰ, ਜਿਹੜਾ ਵਿਹਲਾ ਸੌ ਦੇ ਇੱਕ ਪਰਿਵਾਰ ਦੇ ਸੌ ਬੰਦੇ ਨੂੰ, ਦੋ ਡੇਢ ਸੌ ਦਾ ਪਰਿਵਾਰ ਨੂੰ ਨਹੀਂ, ਸਮੁੱਚੇ ਵਿਹਲੇ ਮਜ਼ਦੂਰਾਂ ਨੂੰ। ਔਰ ਸ਼ਹਿਰਾਂ ਦੇ ਅੰਦਰ ਵੀ ਇਸ ਕਾਨੂੰਨ ਦੀ ਤਰਜ਼ ਦੇ ਉੱਤੇ ਮਜ਼ਦੂਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਸਾਡੀਆਂ ਤਾਂ ਮੰਗਾਂ ਮਾਈਓ ਭੈਣੋ ਇਹ ਨੇ, ਪਰ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਸੱਤਾ ਦੀ ਕੁਰਸੀ ਤੇ ਬਹਾਉਂਦੇ ਹੋ, ਅੱਜ ਵੀ ਤੁਹਾਡੇ ਸੱਥਾਂ ਦੇ ਵਿੱਚ ਨੇ, ਗਲੀਆਂ 'ਚ ਨੇ। ਮੈਨੂੰ ਇੱਕ ਦੋ ਪਿੰਡਾਂ ਦੀ ਰਿਪੋਰਟ ਆਈ ਕਿ ਆਮ ਆਦਮੀ ਪਾਰਟੀ ਵਾਲੇ, ਝਾੜੂ ਵਾਲੇ ਸਾਡੇ ਮਜ਼ਦੂਰਾਂ ਨੂੰ ਰੋਕ ਰਹੇ ਨੇ ਕਿ ਤੁਸੀਂ ਉੱਥੇ ਕੀ ਕਰਨ ਜਾਓਗੇ ਧਰਨੇ ਤੇ ਰੈਲੀ 'ਚ, ਲੀਡਰ ਤਾਂ ਤੁਹਾਡੇ ਪਿੰਡ 'ਚ ਆਉਂਦੇ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਕਹਿਣਾ ਚਾਹੁੰਦਾ, ਉਹ ਲੀਡਰ ਤਾਂ ਤੁਹਾਡੇ ਸਾਢੇ ਚਾਰ ਸਾਲ ਪਹਿਲਾਂ ਵੀ ਆਏ ਸੀ ਪਿੰਡਾਂ 'ਚ, ਜਦੋਂ ਤੁਹਾਡਾ ਮੁੱਖ ਮੰਤਰੀ ਹੱਥ ਤੇ ਰੋਟੀ ਧਰ ਕੇ ਡਰਾਮਾ ਕਰਦਾ ਸੀ, ਸੰਤ ਰਾਮ ਉਦਾਸੀ ਦਾ ਗੀਤ ਗਾਉਂਦਾ ਸੀ। ਤੁਸੀਂ ਰੰਗਲੇ ਪੰਜਾਬ ਦਾ ਸੁਪਨਾ ਦਿਖਾਇਆ, ਗਰੀਬਾਂ ਦੀ ਕਣਕ ਬੰਦ ਕਰਕੇ ਤੁਸੀਂ ਰੰਗਲਾ ਪੰਜਾਬ ਬਣਾਉਣ ਲੱਗੇ। ਹੁਣ ਅਸੀਂ ਤੁਹਾਡੇ ਰੰਗਲੇ ਪੰਜਾਬ ਦੇ ਝੂਠੇ ਲਾਰੇ 'ਚ ਨਹੀਂ ਆਉਂਦੇ। ਅਸੀਂ ਆਪਦੀ ਤਾਕਤ ਬਣਾ ਕੇ ਆਪਦਾ ਹੱਕ ਡਾਂਗ ਦੇ ਨਾਲ ਹਾਸਲ ਕਰਾਂਗੇ, ਚਾਹੇ ਪੰਜਾਬ ਦਾ ਮੁੱਖ ਮੰਤਰੀ ਹੈ, ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਹੋਵੇ।